ਜਦੋਂ ਦੀ ਮੈਂ ਵਿਆਹੀ ਆਈ ਨਾ, ਅਜੇ ਤੱਕ ਮੰਮੀ ਨੇ ਕੁਛ ਨਹੀਂ ਮੈਨੂੰ ਕਿਹਾ, ਕਦੀ ਗੱਲਾਂ ਨਹੀਂ ਕੀਤੀਆਂ, ਪੁੱਤ ਪੁੱਤ ਕਹਿੰਦੀ, ਪਰ ਜਦੋਂ ਦੀ ਤੂੰ ਵਿਆਹੀ ਆਈ ਆ ਨਾ, ਉਦੋਂ ਦੀਆਂ ਮੈਨੂੰ ਵੀ ਨਾਲ ਗੱਲਾਂ ਕਰਾਉਂਦੀ ਏ ਤੂੰ। ਮੁੰਡੇ ਲਾਗੇ ਬਹਿਣ ਦਾ ਮੌਕਾ ਹੀ ਮਿਲਣਾ ਚਾਹੀਦਾ ਬਸ, ਕਲੈਣੀ ਜਈ ਨਾ ਹੋਏ ਤੇ। ਆਪਣੇ ਘਰ ਤੇ ਕੁਛ ਹੋਇਆ ਨਹੀਂ ਆ, ਇਹਦੇ ਵੱਲ ਧਿਆਨ ਆ ਹੁਣ ਤੇਰਾ। ਇਹ ਆ ਸੱਸ ਦੀ ਖਿਚੜੀ ਪੱਕਣ ਡਈ ਆ, ਇਹ ਮੈਂ ਪੱਕਣ ਨਹੀਂ ਦੇਣੀ, ਅੱਡ ਕਰਕੇ ਰੱਖਣਾ। ਲਾ ਗੁਰਜੀਤ ਤੂੰ ਵੀ ਕੋਈ ਦਿਮਾਗ।
ਗੁਰਲੀਨ, ਕੀ ਗੱਲ ਵਾ ਪੁੱਤ? ਭਾਵ ਕਿਰਤ ਵੀ ਤੇਰਾ ਹੀ ਪੁੱਤ ਵਾ। ਹਾਂਜੀ। ਆ ਲੈ ਗੁਰਲੀਨ ਪੁੱਤ, ਆਪਣੀ ਮੰਮੀ ਨੂੰ ਫੋਨ ਲਾ ਲਾ।
ਫੋਨ ਆਉਣ ਡਿਆ। ਗੁਰਲੀਨ ਦਾ ਫੋਨ ਹੈ। ਹੈਲੋ।
ਹੈਲੋ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ? ਠੀਕ ਹੈ, ਸਾਡਾ ਵੀ ਬੜਾ ਵਧੀਆ ਵਾ। ਗੁਰਲੀਨ ਪੁੱਤ, ਮਸਾਂ ਹੀ ਫੋਨ ਕੀਤਾ ਕਿਤੇ। ਕਿੰਨੇ ਦਿਨ ਹੋ ਗਏ ਫੋਨ ਨਹੀਂ ਕੀਤਾ। ਫਿਰ ਮੈਂ ਤੇਰੇ ਵੀਰ ਨੂੰ ਘੱਲਿਆ, ਮੈਂ ਕਿਹਾ ਜਾ ਫੋਨ ਨਹੀਂ ਲੱਗਦਾ ਤੇ ਹੋ ਕੇ ਆ। ਫਿਰ ਉਹ ਆਇਆ ਤੇ ਦੱਸਣ ਡਿਆ ਸੀ ਵੀ ਗੁਰਲੀਨ ਠੀਕ ਆ। ਤੇ ਤੂੰ ਦੱਸ ਸੁਣਾ, ਠੀਕ ਆ?
ਹਾਂ ਮੰਮੀ, ਮੈਂ ਠੀਕ ਆ।
ਅੱਛਾ, ਠੀਕ ਆ ਪੁੱਤ, ਚੱਲ ਚੰਗਾ। ਪਤਾ ਕੀ ਆ ਪੁੱਤ, ਕੰਮ ਕੁੰਮ ਕਰਿਆ ਕਰ, ਘਰ ਵਿੱਚ ਕੰਮ ਕਰਦਿਆਂ ਵਧੀਆ ਲੱਗਦਾ ਵਾ ਤੇ ਨਾਲੇ ਟਾਈਮ ਪਾਸ ਹੋ ਜਾਂਦਾ ਵਾ, ਤੇ ਕੰਮ ਕੁੰਮ ਕਰਿਆ ਕਰ ਚੰਗਾ।
ਨਹੀਂ ਮੰਮੀ, ਮੈਂ ਸਾਰਾ ਹੀ ਕੰਮ ਕਰਦੀ ਆਂ, ਕਿਉਂਕਿ ਕੰਮ ਕਰਦਿਆਂ ਕਿਹੜਾ ਭਾਰ ਹੁੰਦਾ ਵਾ।
ਹਾਂ, ਤਾਂ ਹੀ ਤੇ ਮੈਂ ਤੈਨੂੰ ਆਨੀ ਆ ਵੀ ਚੱਲ ਕੰਮ ਕੁੰਮ ਕਰਿਆ, ਨਾਲੇ ਟਾਈਮ ਪਾਸ ਹੋ ਜਾਂਦਾ ਵਾ। ਤੇ ਮੈਨੂੰ ਤੇ ਬੜੀ ਤੇਰੀ ਫਿਕਰ ਰਹੀ ਆ ਵੀ ਤੇਰਾ ਫੋਨ ਕਿਉਂ ਨਹੀਂ ਆਇਆ ਜਾਂ।
ਤੁਸੀਂ ਨਾ ਮੰਮੀ ਟੈਨਸ਼ਨ ਲਿਆ ਕਰੋ, ਮੈਂ ਠੀਕ ਠਾਕ ਆ। ਹੋਰ ਸੁਣਾਓ, ਡੈਡੀ ਦਾ ਫੋਨ ਆਇਆ ਸੀ, ਠੀਕ ਠਾਕ ਸੀ?
ਹਾਂਜੀ, ਆਹੋ ਆਇਆ ਸੀ, ਪੁੱਛਣ ਡਏ ਕਿ ਫੋਨ ਆਇਆ ਵਾ ਗੁਰਲੀਨ ਦਾ। ਮੈਂ ਉਹਨਾਂ ਨੂੰ ਵੀ ਸਗੋਂ ਕਹਿਣ ਡਈ ਆ ਵੀ ਫੋਨ ਨਹੀਂ ਗਾ ਆਇਆ ਤੇ ਪੁੱਛਦੇ।
ਡੈਡੀ ਨੂੰ ਨਾ ਦੱਸਿਆ ਕਰੋ, ਐਵੇਂ ਟੈਨਸ਼ਨ ਲੈਣਗੇ।
ਆ ਨਹੀਂ, ਮੈਂ ਇੱਕ ਦੋ ਵਾਰੀ ਕਿਹਾ ਸੀ, ਮੈਂ ਕਿਹਾ ਵੀ ਆਇਆ ਨਹੀਂ ਆ ਫੋਨ। ਮੈਨੂੰ ਮੋਹਿਤ ਨੇ ਦੱਸਿਆ ਸੀ ਵੀ ਉਹ ਕੋਈ ਫੋਨ ਦੇ ਪੈਸੇ ਨਹੀਂ ਸੀ ਜਾਂ ਹਾਂ।
ਫਿਰ ਮੰਮੀ ਇਹ ਤੇ ਆਂਦੇ ਸੀ, ਚੱਲ ਗੱਲ ਕਰ ਲਓ, ਤੇ
ਠੀਕ ਹੈ, ਠੀਕ ਹੈ, ਚੱਲ ਕੋਈ ਨਹੀਂ ਆ ਪੁੱਤ, ਠੀਕ ਠਾਕ ਰਿਹਾ ਕਰ। ਹੋਰ ਲਵ ਦਾ ਕੀ ਹਾਲ ਆ? ਚਲ ਠੀਕ ਹੈ ਲਵ। ਹੋਰ ਤੇਰੀ ਜਠਾਣੀ, ਤੇਰੀ ਸੱਸ ਦਾ ਕੀ ਹਾਲ ਆ? ਚੱਲ। ਠੀਕ ਹੈ, ਚੱਲ ਕੋਈ ਨਹੀਂ, ਸ਼ੁਕਰ ਕਰ ਰੱਬ ਦਾ, ਤੈਨੂੰ ਵਧੀਆ ਪਰਿਵਾਰ ਮਿਲ ਗਿਆ ਹੈ। ਹਾਂ।
ਚਲੋ ਠੀਕ ਹੈ ਮੰਮੀ, ਚੰਗਾ।
ਠੀਕ ਹੈ ਪੁੱਤ, ਚੰਗਾ, ਏਦਾਂ ਹੀ ਫੋਨ ਕਰ ਦਿਆ ਕਰ, ਚੰਗਾ। ਠੀਕ ਹੈ, ਠੀਕ ਹੈ, ਚੰਗਾ।
ਚੱਲ ਇੰਨੇ ਦਾ ਮੰਮੀ ਦਾ ਨਾ ਮਨ ਹੋਰ ਦਾ ਹੋਰ ਹੋ ਗਿਆ ਹੋਣਾ। ਜੇ ਮੰਮੀ ਨੂੰ ਮੈਂ ਦੱਸਦੀ ਨਾ ਕਿ ਜਠਾਣੀ ਮੇਰੀ ਇਦਾਂ ਕਰਦੀ ਆ, ਪਰ ਫੇਰ ਟੈਨਸ਼ਨ ਉਹਨਾਂ ਨੇ ਲੈਣੀ।
ਅੱਜ ਕਿਤੇ ਫੋਨ ਗੁਰਲੀਨ ਦਾ ਆਇਆ, ਮੈਨੂੰ ਤੇ ਸਕੂਨ ਜਿਹਾ ਹੀ ਮਿਲ ਗਿਆ ਵਾ ਵੀ ਚੱਲ ਧੀ ਮੇਰੀ ਦਾ ਫੋਨ ਆਇਆ ਵਾ। ਚੱਲ ਇਹਦੇ ਡੈਡੀ ਨੂੰ ਵੀ ਦੱਸਨੀ ਆ ਫੋਨ ਕਰਕੇ ਵੀ ਫੋਨ ਕਰਨ ਡਈ, ਠੀਕ ਠਾਕ ਆ।
9 ਵੱਜ ਗਏ ਆ, ਹਜੇ ਤੱਕ ਵੀ ਨਹੀਂ ਲਵ ਉੱਠੇ ਹੈਗੇ। ਠਾਵਾਂ ਕਿ ਨਾ ਠਾਵਾਂ? ਮਣੇ ਚੱਲ ਠਾ ਹੀ ਦੇ, ਝਿੜਕਾਂ ਹੀ ਆ ਦੋ ਖਾਣੀ। ਏਦਾਂ ਕਰਨੀ ਆ, ਏਸੀ ਬੰਦ ਕਰਨੀ ਆ, ਫੇਰ ਇਹ ਉੱਠਣਗੇ। ਲਵ, ਲਵ, ਕਿੰਨਾ ਟਾਈਮ ਹੋ ਗਿਆ, ਹਜੇ ਤੱਕ ਤੁਸੀਂ ਉੱਠੇ ਨਹੀਂ ਆ। ਚਾਹ ਲਿਆਦਾ ਬਣਾ ਕੇ?
ਇਹ ਯਾਰ ਕੀ ਗੱਲ, ਸਵੇਰੇ ਸਵੇਰੇ ਨੀਂਦ ਖਰਾਬ ਕਰਨ ਡਈ ਹੈ ਮੇਰੀ ਆਣ ਕੇ।
ਹਜੇ ਸਵੇਰਾ ਸਵੇਰਾ ਕੀ, 9 ਵੱਜ ਗਏ ਜੇ।
9 ਵੱਜ ਗਏ?
ਆਹ, 9 ਵੱਜ ਗਏ ਜੇ, ਟਾਈਮ ਵੀ ਵੱਲ ਵੇਖੋ ਨਾ।
ਚਲੋ ਉੱਠਣਾ ਮੈਂ, 15 ਮਿੰਟਾਂ ਤੱਕ ਉੱਠਦਾ ਹਾਂ, ਮੈਨੂੰ ਸੌਂ ਲੈਣ ਦੇ, ਮੇਰੀ ਨੀਂਦ ਨਹੀਂ ਪੂਰੀ ਹੋਈ ਹੈਗੀ।
ਉੱਠ ਪੋ ਯਾਰ, ਪੱਠੇ ਪਾਉਣ ਵਾਲੇ ਪਏ ਆ। ਉਹਨਾਂ ਵਿਚਾਰਿਆਂ ਨੇ ਆਪ ਤੇ ਨਹੀਂ ਮੂੰਹ ਕੂਪਣਾ, ਆਪ ਹੀ ਸਾਨੂੰ ਪਾਉਣੇ ਪੈਣੇ ਆ।
ਓ ਯਾਰ, ਪੱਠੇ ਮੈਂ ਪਾਉਣੇ, ਤੈਨੂੰ ਇੰਨੀ ਕਾਹਦੀ ਟੈਨਸ਼ਨ ਲੱਗੀ ਹੈ ਯਾਰ? ਸਵੇਰੇ ਸਵੇਰੇ ਪਤਾ ਨਹੀਂ ਕੀ ਖਾ ਲੈਂਦੀ ਹੈ ਗੁਰਲੀਨ ਤੂੰ।
ਮੈਂ ਕੀ ਕਹਿਣ ਡਈ ਜੀ?
ਹਾਂ।
ਉੱਠੋ ਤੇ ਨਹਾਓ ਧੋਓ, ਪੱਠੇ ਪਾ ਕੇ ਨਾ ਤੇ ਫਿਰ ਗੁਰਦੁਆਰਾ ਸਾਹਿਬ ਚੱਲੀਏ।
ਗੁਰਦੁਆਰੇ ਚੱਲੀਏ? ਕਿਉਂ, ਕੀ ਅੱਜ ਪ੍ਰੋਗਰਾਮ ਕੋਈ?
ਗੱਲ ਪ੍ਰੋਗਰਾਮ ਦੀ ਨਹੀਂ ਆ।
ਹਾਂ।
ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ, ਹਰ ਵਾਰੀ ਤੁਹਾਨੂੰ ਆਨੀ ਆ, ਲਵ ਚੱਲੀਏ, ਚੱਲੀਏ, ਪਰ ਤੁਸੀਂ ਮੇਰੇ ਨਾਲ ਜਾਂਦੇ ਹੈ ਨਹੀਂ ਆ। ਕਹਿ ਦਿੰਦੇ ਆ ਅੱਜ ਜਾਣਾ ਵਾ, ਭਲਕੇ ਜਾਣਾ, ਤੁਹਾਡੇ ਤੇ ਕੰਮ ਹੀ ਨਹੀਂ ਨਿਬੜਦੇ।
ਯਾਰ, ਮੇਰਾ ਜਿੱਦਾਂ ਜੀ ਕਰੂਗਾ ਮੈਂ ਚੱਲ ਜਾਵਾਂਗਾ। ਹਜੇ ਨਹੀਂ ਮੇਰਾ ਦਿਲ ਕਰਨ ਡਿਆ, ਮੈਂ ਆਪੇ ਹੋਵਾਂਗਾ। ਤੂੰ ਮੰਮੀ ਨੂੰ ਨਾਲ ਲੈ ਜਾ, ਜਾਂ ਭਾਬੀ ਹੋਣਾਂ ਨੂੰ ਕਹਿ ਲੈ ਉਹਨਾਂ ਨੂੰ ਨਾਲ ਲੈ ਜਾ।
ਉਹ ਮੰਮੀ ਹੁਣਾਂ ਨੂੰ ਵੀ ਲੈ ਜਾਂਗੀ, ਪਰ ਤੁਸੀਂ ਵੀ ਜਾਓ ਨਾ ਮੇਰੇ ਨਾਲ, ਗੱਲ ਦਿਲ ਦੀ ਨਹੀਂ ਹੁੰਦੀ।
ਯਾਰ, ਮੇਰੇ ਗਿਆ ਉੱਥੇ ਕਿਉਂ ਜਾਣਾ? ਤੇ ਨਾਲੇ ਐਵੇਂ ਕਿਸੇ ਨਾਲ ਜ਼ਬਰਦਸਤੀ ਨਹੀਂ ਕਰੀਦੀ ਹੈਗੀ। ਜਿੱਦਣ ਮੇਰਾ ਦਿਲ ਕਰੂਗਾ ਨਾ, ਤੈਨੂੰ ਮੈਂ ਦੱਸਿਆ ਵੀ ਮੈਂ ਆਪੇ ਹੀ ਹੋ ਆਵਾਂਗਾ।
ਤੁਹਾਡੇ ਗਿਆ ਜਿੱਥੇ ਇੱਕ ਮੰਗਦਾ ਨਾ ਤੇ ਜਿੱਥੇ ਦੋ ਅਰਦਾਸਾਂ ਕਰਨੀਆਂ, ਬੜਾ ਫਰਕ ਪੈਂਦਾ ਹੁੰਦਾ ਜੀ। ਵਾਹਿਗੁਰੂ ਜੀ ਘਰ ਸਭ ਕੁਝ ਹੈਗਾ ਵਾ।
ਗੁਰਲੀਨ, ਮੇਰਾ ਸਿਰ ਦਰਦ ਬੜਾ ਹੋਣ ਡਿਆ ਈ ਓ ਬਹੁਤ ਜ਼ਿਆਦਾ। ਮੈਨੂੰ ਨਾ ਜ਼ਿਆਦਾ ਨਾ ਤੇਰੀਆਂ ਗੱਲਾਂ ਐ ਸਿਰ 'ਚ ਵੱਜਣ ਡੀਆਂ ਸਿੱਧੀਆਂ ਆਣ ਕੇ।
ਯਾਰ, ਤੁਹਾਨੂੰ ਮੇਰੀਆਂ ਗੱਲਾਂ ਸਿਰ 'ਚ ਕਿਉਂ ਵੱਜਦੀਆਂ ਨੇ? ਮੈਂ ਤੁਹਾਨੂੰ ਕੀ ਕਹਿਣ ਡਈ ਆ? ਮਾੜਾ ਥੋੜਾ ਕਹਿਣ ਡਈ ਆ।
ਤੇ ਯਾਰ, ਕੋਈ ਤੂੰ ਨਵੀਂ ਸਵੇਰ, ਕੋਈ ਨਵਾਂ ਹੀ ਤੂੰ ਬਹਾਨਾ ਖੜਾ ਕੀਤਾ ਹੁੰਦਾ ਵਾ।
ਬਹਾਨਾ ਨਹੀਂ ਖੜਾ ਕੀਤਾ ਹੁੰਦਾ। ਮੈਂ ਕਿੰਨਾ ਚਿਰ ਹੋ ਗਿਆ ਮਹਾਰਾਜ ਦੇ ਘਰ ਜਾਨੀ ਆ। ਇੱਕ ਵਾਰੀ ਮੇਰੇ ਕਹਿਣ ਤੇ ਨਾ ਹਫ਼ਤੇ 'ਚ ਇੱਕ ਵਾਰੀ ਚੱਲ ਜਾਇਆ ਕਰੋ। ਮੈਂ ਨਹੀਂ ਆਂਦੀ ਵੀ ਤੁਸੀਂ ਰੋਜ਼ ਜਾਓ।
ਉਹ ਚੱਲ ਠੀਕ ਆ, ਕੋਈ ਨਹੀਂ, ਕਿਸੇ ਦਿਨ ਚੱਲ ਜਾਂਗੇ।
ਤੇ ਮੈਂ ਭਵਕੀਰਤ ਲਈ ਦੁੱਧ ਗਰਮ ਕੀਤਾ ਸੀ ਤੇ ਤੁਹਾਨੂੰ ਵੀ ਦੁੱਧ ਲਿਆਣਾ?
ਲੈ, ਕਮਲੀ ਆ ਤੂੰ ਵੀ। ਇੰਨਾ ਚਿਰ ਮੈਂ ਨਾ ਤੈਨੂੰ ਵਿਆਹੀ ਨੂੰ ਹੋ ਗਿਆ, ਤੈਨੂੰ ਪਤਾ ਹੈਗਾ ਕਿ ਮੈਂ ਦੁੱਧ ਪੀਤਾ ਹੈਗਾ ਵਾ? ਮੇਰੇ ਲਈ ਵਧੀਆ ਜਿਹਾ ਨਾ ਐ ਗਲਾਸ ਦਾ ਭਰ ਕੇ ਚਾਹ ਦਾ ਇੱਕ ਲਿਆ।
ਚਾਹ ਸਿਹਤ ਲਈ ਨਹੀਂ ਚੰਗੀ ਹੁੰਦੀ। ਦੁੱਧ ਪੀ ਲਿਆ ਕਰੋ, ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ ਵਾ।
ਉਹ ਦੁੱਧ ਦੱਧ ਬੱਚੇ ਪੀਂਦੇ ਹੁੰਦੇ ਆ, ਬੱਚੇ ਦੁੱਧ ਦੱਧ ਨਹੀਂ ਮੈਂ ਪੀਣਾ ਹੈਗਾ, ਤੈਨੂੰ ਪਤਾ ਹੀ ਆ। ਚਾਹ ਲਿਆ ਮੇਰੇ ਲਈ ਵਧੀਆ ਜੀ, ਐਂ ਗਰਮ ਜੀ ਕਰਕੇ ਤੇ ਮਿੱਠਾ ਗਾੜ੍ਹਾ ਪਾਈਂ ਵਿੱਚ।
ਚਲੋ ਠੀਕ ਆ, ਏਦਾਂ ਕਰਨੀ ਆ, ਅੱਜ ਮੈਂ ਹੁਣ ਹੋਵਣੀ ਆ, ਮੈਂ ਤਿਆਰ ਹੋਈ ਆ ਗੁਰਦੁਆਰਾ ਸਾਹਿਬ, ਫੇਰ ਤੁਸੀਂ ਮੇਰੇ ਨਾਲ।
ਉਹ ਚੱਲ ਹੋ ਆ ਤੂੰ, ਤੈਨੂੰ ਤਾਂ ਨਹੀਂ ਨਾ ਮੈਂ ਡੱਕਦਾ ਹੈਗਾ। ਤੇ ਨਾਲੇ ਸੱਚ ਗੱਲ ਹੀ ਨਾ, ਅੱਜ ਭਲਾ ਤਰੀਕ ਕਿੰਨੀ ਆ?
ਅੱਜ ਤਰੀਕ 12 ਵਾ।
ਉਹ ਅੱਜ 12 ਤਰੀਕ ਆ? ਲੈ, ਮੇਰਾ ਵੀ ਦਿਮਾਗ ਵੇਖ ਲਾ।
ਕੀ ਗੱਲ ਆ?
ਉਹ ਕੁਝ ਨਹੀਂ, ਅੱਜ ਕਾਲਜ ਦਾ ਯਾਰ ਹੀ ਇੱਕ ਗਾਂ ਤੇ ਉਹਦਾ ਜਲੰਧਰ ਨਾ ਮੈਰਿਜ ਸੀ ਤੇ ਆਪਾਂ ਨੇ ਬੜੀ ਪੱਕੀ ਕੀਤੀ ਸੀ ਤੇ ਪ੍ਰੋਗਰਾਮ ਬੜਾ ਹੈਵੀ ਅੱਜ ਤੇ ਉੱਥੇ ਜਾਣਾ ਸੀ ਆਪਾਂ, ਤੇ ਮੇਰੇ ਦਿਮਾਗ ਚੋਂ ਵੇਲਾ ਨਿਕਲਿਆ ਈ ਓ। ਤੂੰ ਏਦਾਂ ਕਰ, ਗੁਰਦੁਆਰੇ ਬਾਅਦ ਚੱਲ ਜੀਂ, ਪਹਿਲਾਂ ਮੇਰਾ ਵੇਲਾ ਉਹਦਾ ਕੋਟ ਪੈਂਟ ਪ੍ਰੈਸ ਕਰ ਦੇ ਵਧੀਆ ਜਿਹਾ। ਉਹਦਾ ਹੈਗਾ ਨਹੀਂ ਕਾਫੀ ਕਲਰ ਦਾ, ਉਹ ਕੱਢੀਂ ਪਹਿਲਾਂ।
ਉਹ ਤੇ ਮੈਂ ਚੱਲ ਕਰ ਦਿੰਨੀ ਆ, ਫੇਰ ਮੈਂ ਚੱਲ ਜਾਂਗੀ, ਪਰ ਤੁਹਾਨੂੰ ਉੱਥੇ ਜਾਣਾ ਜ਼ਰੂਰੀ ਆ? ਆਪਣੇ ਕੰਮ ਕਾਰ ਹੋਰ ਵੀ ਵੇਖ ਲਓ।
ਉਹ ਯਾਰ, ਕੰਮ ਕਾਰ ਤੇ ਹੁੰਦੇ ਰਹਿਣਗੇ, ਹੁਣ ਯਾਰ ਦੋਸਤ ਨੂੰ ਹਾਂ ਕੀਤੀ, ਉਹ ਨਹੀਂ ਜ਼ਰੂਰੀ ਹੈਗਾ? ਇਕੱਠੇ ਰਹਿੰਦੇ ਆ ਯਾਰ, ਏਦਾਂ ਚੰਗੇ ਲੱਗੀਦਾ? ਉਹਨੇ ਕਹਿਣਾ ਵੀ ਟਾਈਮ ਦੇ ਕੇ ਗਏ ਨਹੀਂ। ਤੂੰ ਏਦਾਂ ਕਰ, ਗੁਰਦੁਆਰੇ ਤੋਂ ਬਾਅਦ ਚੱਲ ਜੀਂ, ਦੁਪਹਿਰ ਨੂੰ ਚੱਲ ਜੀਂ, ਸ਼ਾਮ ਨੂੰ। ਪਹਿਲਾਂ ਮੇਰੇ ਨਾ ਸੂਟ ਪ੍ਰੈਸ ਕਰ ਦੇ।
ਉਹ ਯਾਰ।
ਤੇ ਨਾਲੇ ਇੱਕ ਕੰਮ ਹੋਰ ਕਰੀਂ, ਉਹ ਬੂਟ ਜਿਹੜੇ ਨਾ, ਉਹ ਵੀ ਪਾਲਿਸ਼ ਕਰ ਦੇ ਹੈਗੇ ਭਰਨ ਲਈ।
ਉਹ ਤੇ ਮੈਂ ਕਰ ਦੇਣੀ ਆ, ਪਰ ਆਪਣੇ ਕੰਮ ਨਹੀਂ ਤੁਸੀਂ ਵੇਖਣੇ ਹੈਗੇ। ਬਾਹਰ ਹੀ ਆ ਬਸ ਯਾਰ ਦੋਸਤਾਂ ਦੇ ਟਾਈਮ, ਤੁਹਾਨੂੰ ਉਹ ਜ਼ਿਆਦਾ ਜ਼ਰੂਰੀ ਆ, ਆਪਣਾ ਨਹੀਂ ਕੋਈ ਗੱਲ ਜ਼ਰੂਰੀ ਹੈਗੀ।
ਗੁਰਲੀਨ, ਏਦਾਂ ਨਾ ਯਾਰ ਕਿਹਾ ਕਰ ਹੈਗਾ।
ਇਹਨਾਂ ਨੂੰ ਨਾ ਮਾਸਾ ਪੈਲੀ ਬੰਨੇ ਦਾ ਫਿਕਰ ਹੈ ਨਹੀਂ ਆ, ਤੇ ਮੰਮੀ ਵੀ ਨਹੀਂ ਇਹਨਾਂ ਨੂੰ ਆਂਦੇ ਹੈਗੇ ਵੀ ਤੂੰ ਆਪਣੇ ਘਰ ਦੇ ਕੰਮ ਵੇਖ, ਤੇਰਾ ਜਾਣਾ ਜ਼ਰੂਰੀ ਆ, ਬੰਦਾ ਪੁੱਛੇ ਵਿਆਹ। ਪਰ ਨਾ, ਇਹਨਾਂ ਤੇ ਜਾਣਾ ਹੀ ਹੈਗਾ ਵਾ। ਚੱਲ ਮਣਾ ਛੱਡ, ਤੈਨੂੰ ਕਾਹਦਾ, ਆਪੇ ਮੰਮੀ ਕਹਿਣਗੇ।
ਧੰਨ ਸ਼੍ਰੀ ਗੁਰੂ ਰਾਮਦਾਸ ਜੀ, ਤੁਹਾਡੇ ਘਰ ਕਿਸ ਚੀਜ਼ ਦਾ ਘਾਟਾ ਨਹੀਂ। ਤੇ ਮੇਰੀ ਵੀ ਗਰੀਬਣੀ ਦੀ ਸੁਣ ਲਓ, ਮੈਂ ਤੁਹਾਡੇ ਅੱਗੇ ਝੋਲੀ ਅੱਡਨੀ ਆ, ਮੈਨੂੰ ਵੀ ਖੈਰ ਪਾ ਦਿਓ। ਜੋ ਮੈਂ ਚਾਹੁੰਦੀ ਹਾਂ, ਵਾਹਿਗੁਰੂ ਜੀ ਮੇਰੀ ਆਸ ਮੁਰਾਦ ਪੂਰੀ ਕਰ ਦਿਓ। ਤੇ ਗਰੀਬਣੀ ਦਾ ਤੁਸੀਂ ਸਹਾਰਾ ਜੀ, ਕਰਿਓ ਕਿਰਪਾ ਮਹਾਰਾਜ ਜੀ, ਮੇਰੇ ਵੀਰ ਨੂੰ ਨੌਕਰੀ ਮਿਲ ਜੇ। ਵਾਹਿਗੁਰੂ ਜੀ, ਲਵ ਨੂੰ ਵੀ ਆਪਣੇ ਨਿਤਨੇਮ ਨਾਲ ਜੋੜ ਕੇ ਰੱਖਣਾ। ਵਾਹਿਗੁਰੂ ਜੀ, ਕਰਿਓ ਕਿਰਪਾ, ਉਹ ਵੀ ਮੇਰੇ ਨਾਲ ਤੁਹਾਡੇ ਦਰ 'ਤੇ ਆਏ।
ਚਲ, ਚੌਲ ਬਣ ਜਾਂਦੇ। ਏਦਾਂ ਕਰਨੀ, ਮੈਂ ਭਾਂਡੇ ਸਾਫ਼ ਕਰ ਲਾਂ ਹੁਣ ਫਿਰ।
ਲੱਗਦਾ ਚੌਲ ਬਣਾਉਣ ਡਈ ਆ, ਲਾਉਣੀ ਕੋਈ ਸਕੀਮ। ਚਲ ਠੀਕ। ਲੱਗਦਾ ਚੌਲ ਬਣ ਗਏ ਆ। ਚੌਲ ਬਣਾਏ, ਏਦਾਂ ਕਰਨੀ, ਲੂਣ ਪਾ ਦੇਣੀ ਵਿੱਚ। ਹੁਣ ਬਣੂਗੀ ਗੱਲ। ਏਦਾਂ ਕਰਨੀ ਆ, ਇਹ ਕਰਕੇ ਤੇ ਬੰਦ ਕਰਕੇ ਚੱਲ ਜਾਂਦੀ, ਅਜੇ ਆਈ ਨਹੀਂ ਆ।
ਏਦਾਂ ਕਰਨੀ ਆ, ਚੌਲ ਬਣ ਗਏ ਆ ਤੇ ਮੰਮੀ ਹੁਣਾਂ ਨੂੰ ਦੇ ਦੇਣੀ ਆ।
ਮੰਮੀ, ਕੀ ਕਰਨ ਡਏ ਹੋ?
ਕੁਛ ਨਹੀਂ ਪੁੱਤ, ਬੈਠੀ ਆ।
ਸਬਜ਼ੀ ਕਾਹਦੀ ਬਣਾਉਣੀ?
ਸਬਜ਼ੀ ਤੇ ਪੁੱਤ ਮੈਂ ਕਿਹਾ ਰਾਤ ਨੂੰ ਵੇਖ ਲਾਂਗੇ, ਮੈਂ ਗੁਰਲੀਨ ਨੂੰ ਕਿਹਾ ਸੀ ਵੀ ਚੌਲ ਬਣਾ ਲਾ।
ਅੱਛਾ।
ਹੋ ਸਕਦਾ ਬਣ ਹੀ ਗਏ ਹੁਣ।
ਠੀਕ ਹੈ।
ਗੁਰਲੀਨ ਪੁੱਤ, ਚੌਲ ਲੈ ਕੇ ਆ।
ਚੌਲ ਤੇ ਬਣ ਗਏ ਆ, ਸਮੈਲ ਬੜੀ ਵਧੀਆ ਆਉਂਦੀ ਆ। ਆ ਗਈ ਮੰਮੀ ਲੈ ਕੇ।
ਏਦਾਂ ਕਰਨੀ ਆ, ਦੀਦੀ ਹੁਣਾਂ ਨੂੰ ਵੀ ਦੇ ਦਿੰਨੀ ਆ। ਆ ਲਓ ਮੰਮੀ, ਖਾ ਲਓ, ਆ ਲਓ ਜੀ, ਤੁਸੀਂ ਲੈ ਲਓ।
ਦਹੀਂ ਨਹੀਂ ਲੈ ਕੇ ਆਈ ਗੁਰਲੀਨ ਪੁੱਤ?
ਮੰਮੀ, ਖੱਟਾ ਤੇ ਲਾਇਆ ਸੀ, ਹਜੇ ਬਣਿਆ ਨਹੀਂ ਹੈਗਾ।
ਅੱਛਾ, ਚੱਲ ਕੋਈ ਨਹੀਂ, ਫਿਰ ਏਦਾਂ ਹੀ ਖਾ ਲੈਂਦੇ ਆ।
ਹਾਏ ਹਾਏ ਮੰਮੀ, ਇਹ ਤੇ ਨਿਰਾ ਹੀ ਲੂਣ ਆ, ਜ਼ਹਿਰ ਹੀ ਕੀਤਾ ਹੈ। ਅਤੇ ਉਂਝ ਕੋਈ ਡੰਗਰ ਵੀ ਨਹੀਂ ਖਾਂਦੇ। ਆ ਲੋ, ਖਾ ਲਓ ਤੁਸੀਂ।
ਖਾਇਆ ਸੱਚੀ, ਇਹ ਤੇ ਨਿਰਾ ਲੂਣ ਹੀ ਕੀਤਾ ਵਾ। ਇਹਨੂੰ ਤੇ ਮੈਂ ਦੱਸਣੀ ਆ। ਨੀ ਗੁਰਲੀਨ!
ਹਾਂਜੀ ਮੰਮੀ, ਦੱਸੋ।
ਗੁਰਲੀਨ, ਆ ਚੌਲ ਬਣਾਏ ਆ? ਉਹ ਤੇ ਮੇਰੇ ਨੀ ਸੰਗੋਂ ਠਾਹ ਲੱਥਣ ਦੇ ਤੇ ਉਹਨੇ ਕਿੱਥੋਂ ਖਾਣੇ ਆ?
ਮੰਮੀ, ਚੌਲ ਤੇ ਚੰਗੇ ਬਣੇ ਬਣਾਏ।
ਨਿਰਾ ਹੀ ਲੂਣ, ਖਾ ਕੇ ਵੇਖ। ਕੀ ਸਿੱਖ ਕੇ ਆਈ ਆ? ਥੋੜਾ ਬਹੁਤਾ ਤੇ ਕੰਮ ਕਰਨਾ ਸਿੱਖ ਲੈ। ਅੱਗੇ ਉਹ ਤੈਨੂੰ ਝਿੜਕਾਂ ਦਿੰਦੀ ਰਹਿੰਦੀ ਆ ਤੇ ਮੈਂ ਸਗੋਂ ਤੇਰੇ ਵੱਲ ਦੀ ਸਾਈਡ ਲੈਂਦੀ ਆ। ਥੋੜਾ ਬਹੁਤਾ ਤੇ ਕੰਮ ਕਰਨਾ ਸਿੱਖ।
ਮੰਮੀ, ਮੈਂ ਅੱਗੇ ਵੀ ਬਣਾਉਣੀ ਆ, ਅੱਗੇ ਤਾਂ ਕਦੀ ਲੂਣ ਜ਼ਿਆਦਾ ਨਹੀਂ ਹੋਇਆ।
ਖਾ, ਥੋੜਾ ਬੋਲਣ ਡਈ ਆ, ਖਾ ਕੇ ਵੇਖ ਜਾ ਕੇ।
ਕੋਈ ਗੱਲ ਨੀ ਮੰਮੀ, ਮੈਂ ਵੇਹਨੀ ਆ ਭਲਾ। ਹਾਏ ਹਾਏ, ਇਹ ਤਾਂ ਸੱਚੀ ਬੜਾ ਲੂਣ ਹੈ, ਮੈਂ ਤੇ ਇੰਨਾ ਪਾਇਆ ਨਹੀਂ ਹੈਗਾ।
ਚੰਨੀ ਹਾਂ, ਉਹ ਤੇ ਹੋ ਹੀ ਗਿਆ। ਧੂੰਆਂ ਧੁਖ ਗਿਆ ਏ, ਇਹਦੇ ਵਿੱਚ ਤੇਲ ਪਾਉਣ ਦੀ ਜ਼ਰੂਰਤ ਹੈ, ਜਿਹਦੇ ਨਾਲ ਅੱਗ ਚੰਗੀ ਤਰ੍ਹਾਂ ਮੱਚ ਜੇ।